ਅੱਗੇ ਆ ਲੈਣ ਦਿਓ, ਅੱਗੇ ਆ ਲੈਣ ਦਿਓ।
ਔਰ ਮੈਂ ਉਮੀਦ ਕਰਦਾ ਹਾਂ ਕਿ ਜਿਵੇਂ ਸਰਕਾਰ ਦਾ ਜੋ ਨਿਸ਼ਚਾ ਹੈ ਕਿ ਆਪਾਂ ਇਹ ਜੋ ਫੰਡ ਆਉਂਦੇ ਨੇ, ਇਹਨਾਂ ਨੂੰ ਬਿਲਕੁਲ ਆਪਾਂ ਸੱਚੀ ਦੇ ਨਾਲ ਆਪਾਂ ਵਿਕਾਸ ਦੇ ਕੰਮਾਂ ਦੇ ਪੈਸੇ ਲਾਉਣੇ ਨੇ।
ਪੂਰੀ ਖੜੇ ਹੋ, ਅੱਗੇ ਆਉਣਾ।
ਇੱਕ ਪੈਸਾ ਵੀ ਸਾਡਾ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ, ਤਾਂ ਕਿ ਕਿਸੇ ਦਾ ਕੋਈ ਫਰਕ ਨਹੀਂ ਪੈਣਾ ਆਪਾਂ ਨੂੰ ਕਿ
ਅੱਗੇ ਆ ਲਓ, ਅੱਗੇ ਦੇਣੇ ਸਾਹਮਣੇ ਆ ਜਾਓ। ਮੂਹਰੇ ਨਾ ਆਇਓ ਹੁਣ ਜੀ ਕੋਈ।
ਕਰੋ ਜੀ, ਕਰੋ ਸਟਾਰਟ।
ਚਲੋ ਜੀ।
ਬੋਲੇ ਸੋ ਨਿਹਾਲ।
ਹਰਪ੍ਰੀਤ ਕੌਰ ਸਰਪੰਚ
ਦੇਖਿਓ ਸਰ ਇੱਧਰ।
ਟੌਂਸੇ ਤੋਂ, ਮਨਦੀਪ ਸਿੰਘ ਪੰਚ ਟੌਂਸੇ ਤੋਂ, ਇਹ ਵੀ ਗੁਰਪ੍ਰੀਤ ਸਿੰਘ ਪੰਚ।
ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਅੱਜ ਉਰੇ BDPO office Khanna ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਹੈ। ਅੱਜ ਖੰਨੇ ਦੇ ਲਈ ਬਹੁਤ ਖੁਸ਼ੀ ਦਾ ਦਿਹਾੜਾ ਹੈ ਕਿ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ, ਅੱਜ ਉਸ ਸਰਕਾਰ ਨੇ ਇੱਕ ਹੋਰ ਮੀਲ ਪੱਥਰ ਸਥਾਪਿਤ ਕੀਤਾ ਹੈ, ਜਿਹਦੇ ਵਿੱਚ ਇੱਕ ਤਾਂ BDPO office ਦੇ ਵਿੱਚ ਬਹੁਤ ਵੱਡਾ ਇੱਕ ਉੱਪਰ ਬਿਲਡਿੰਗ ਨਵੀਂ ਕੰਸਟਰਕਟ ਹੋਈ ਆ, ਉਹਦਾ ਉਦਘਾਟਨ ਕੀਤਾ ਗਿਆ ਅੱਜ, ਉਹਦਾ ਅੱਜ ਇਨੌਗੂਰੇਸ਼ਨ ਹੋਈ ਆ ਉਹਦੀ। ਸੋ ਉਸ ਗੱਲ ਦੀ ਬਹੁਤ-ਬਹੁਤ ਮੁਬਾਰਕਬਾਦ ਸਾਰਿਆਂ ਨੂੰ। ਇਹ ਜਿਹੜੀ ਬਿਲਡਿੰਗ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿੰਨੇ ਵੀ ਮਤਲਬ ਕਿ ਇਸ ਮਹਿਕਮੇ ਦੇ ਨਿਮਿਤ, ਜਾਣੀ ਕਿ ਕੋਈ ਮੀਟਿੰਗਸ ਨੇ, ਕੋਈ ਹੋਰ ਚੀਜ਼ਾਂ, ਉਹਦੇ ਲਈ ਬਹੁਤ ਵਿਸ਼ੇਸ਼ ਤੌਰ ਤੇ ਕੰਮ ਆਊਗੀ। ਤੇ ਦੂਸਰਾ ਅੱਜ ਉਸ ਤੋਂ ਵੀ ਵੱਡੀ ਗੱਲ ਇੱਕ ਹੋਰ ਹੈ ਕਿ ਅੱਜ ਵੱਖ-ਵੱਖ ਪਿੰਡਾਂ ਨੂੰ 3 ਕਰੋੜ ਰੁਪਏ ਦੇ ਚੈੱਕ ਗ੍ਰਾਂਟ ਦੇ ਰੂਪ ਦੇ ਵਿੱਚ, ਬਹੁਤ ਵੱਡੀ ਅਮਾਉਂਟ ਹੈ, 3 ਕਰੋੜ ਰੁਪਏ ਦੇ ਚੈੱਕ ਹੈ ਜਿਹੜੇ ਉਹ ਅੱਜ ਅਸੀਂ ਵੰਡਾਂਗੇ, ਤਾਂ ਜੋ ਜਿਹੜੇ ਪਿੰਡਾਂ ਦੇ ਵਿਕਾਸ ਕਾਰਜ ਨੇ, ਕਿਉਂਕਿ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ। ਔਰ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਦੇ ਅੰਦਰ ਜਿਹੜੀਆਂ 90% ਤੋਂ ਉੱਤੇ ਦੀਆਂ ਪੰਚਾਇਤਾਂ ਨੇ, ਇਹ ਉਹ ਚੁਣੀਆਂ ਗਈਆਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ, ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਨੂੰ ਪਿਆਰ ਕਰਦੀਆਂ ਨੇ, ਉਹ ਪੰਚਾਇਤਾਂ ਚੁਣੀਆਂ ਗਈਆਂ ਨੇ। ਔਰ ਜਿਹੜੇ ਜ਼ਿਆਦਾਤਰ ਸਰਪੰਚ ਪੰਚ ਚੁਣ ਕੇ ਆਏ ਨੇ, ਉਹਨਾਂ 'ਚ ਜ਼ਿਆਦਾਤਰ ਜੇ ਦੇਖਿਆ ਜਾਵੇ ਯੁਵਾ ਵਰਗ, ਯੁਵਾ ਵਰਗ ਨੂੰ ਇਸ ਵਾਰ ਐਡਾ ਵੱਡਾ ਮੌਕਾ ਮਿਲਿਆ ਕਿ ਜਿਹੜੇ ਸਰਪੰਚ ਚੁਣ ਕੇ ਆਏ ਨੇ, ਕਿਸੇ ਦੀ ਉਮਰ 23 ਸਾਲ, 25 ਸਾਲ। ਔਰ ਬੜੀ ਇੱਕ ਖੁਸ਼ੀ ਦੀ ਗੱਲ ਹੈ ਕਿ 70% ਟੋਟਲ ਸਰਪੰਚਾਂ ਚੋਂ ਜਿਹੜੇ ਜਿੱਤ ਕੇ ਆਏ ਨੇ, ਉਹਨਾਂ ਦੀ ਉਮਰ 25 ਸਾਲ ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਹੈ। ਸੋ ਉਹ ਜਿਹੜੇ ਸਰਪੰਚ ਇਹਨਾਂ ਉਮਰਾਂ ਦੇ ਵਿੱਚ ਜਿੱਤ ਕੇ ਆਏ ਨੇ, ਉਹਨਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜ ਬਹੁਤ ਕਰਨੇ ਨੇ। ਸੋ ਅੱਜ ਉਸ ਕੜੀ ਨੂੰ ਹੋਰ ਮਜ਼ਬੂਤ ਕਰਨ ਲਈ ਅੱਜ ਅਸੀਂ ਖੰਨੇ ਦੇ ਵਿੱਚ 3 ਕਰੋੜ ਰੁਪਏ ਦੇ ਜਿਹੜੇ ਚੈੱਕ ਨੇ, ਉਹ ਪੰਚਾਇਤਾਂ ਨੂੰ ਫੰਡ ਦੇ ਰੂਪ ਦੇ ਵਿੱਚ ਦੇਣ ਜਾ ਰਹੇ ਹਾਂ।
ਸਰ, ਜਿਹੜੀ ਬਿਲਡਿੰਗ ਬਣੀ ਆ, ਉਹਦੇ ਉੱਪਰ ਕਿੰਨਾ ਖਰਚਾ
ਉਹ ਤਾਂ ਤੁਹਾਨੂੰ ਅਸੀਂ ਕੰਪਲੀਟ ਦੇ ਦਿਆਂਗੇ। ਵੈਸੇ ਤਕਰੀਬਨ ਤਕਰੀਬਨ 20 ਲੱਖ ਰੁਪਏ ਦੇ ਕਰੀਬ ਜਾਣੀ ਕਿ ਉਸ ਬਿਲਡਿੰਗ ਦੇ ਉੱਤੇ ਖਰਚਾ ਆਇਆ।
ਮੰਤਰੀ ਸਾਹਿਬ, ਇੱਕ ਤੁਸੀਂ ਖੰਨੇ ਦੇ ਵਿੱਚ 6 ਤਰੀਕ ਨੂੰ ਇੱਕ ਕੂੜਾ ਜਿਹੜਾ ਡੰਪ ਲਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ 'ਚ ਮੈਂ ਤੁਹਾਨੂੰ ਦੱਸ ਰਿਹਾ, ਆਉਣ ਵਾਲੇ ਸਮੇਂ 'ਚ ਲੋਕੀ ਯਾਦ ਕਰਨਗੇ ਕਿ ਖੰਨੇ ਦੇ ਵਿੱਚ ਅਸੀਂ ਕਿੱਡੇ ਵੱਡੇ ਕਾਰਜ ਕੀਤੇ ਨੇ। ਮੈਂ ਖੰਨੇ ਦਾ ਜੰਮਪਲ ਹਾਂ, ਮੈਂ ਖੰਨੇ ਨੂੰ ਪਿਆਰ ਕਰਦਾ। ਸੋ ਇਸ ਕਰਕੇ KHANNA ਨਾ ਸਿਰਫ ਪੂਰੇ ਪੰਜਾਬ ਦੇ ਵਿੱਚ ਫਸਟ ਪ੍ਰੋਜੈਕਟ ਹੈ। ਇਹ ਬਹੁਤ ਵੱਡੀ ਗੱਲ ਹੈ ਕਿ ਪਹਿਲਾ ਪ੍ਰੋਜੈਕਟ ਹੈ KHANNA ਜਿਹਦੇ ਵਿੱਚ ਅਸੀਂ ਜਾਣੀ ਕਿ ਜਿਹੜਾ ਹੈ ਡੋਰ ਟੂ ਡੋਰ ਜਿਹੜਾ ਗਾਰਬੇਜ ਕਲੈਕਸ਼ਨ ਦਾ ਇਹ ਜਿਹੜਾ ਅਸੀਂ ਪ੍ਰੋਜੈਕਟ ਹੈ ਜਿਹੜਾ ਇਹਨੂੰ ਚਾਲੂ ਕੀਤਾ ਔਰ ਇਹਦੇ 'ਚ ਅਸੀਂ ਸੈਗਰੀਗੇਟਡ ਕੂੜਾ, ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਚੱਕ ਕੇ ਲਿਜਾਣਾ ਹੈ। ਔਰ ਉਹਨੂੰ ਅਸੀਂ ਫਿਰ ਹੁਣ ਜਿਵੇਂ ਸ਼ਹਿਰ 'ਚ ਵੱਖੋ ਵੱਖ ਇਹਨਾਂ ਨੇ ਡੰਪ ਬਣਾ ਰੱਖੇ ਸੀ ਪੁਰਾਣੇ ਸਮਿਆਂ ਦੇ ਵਿੱਚ, ਕਦੇ ਕਿਤੇ ਕੂੜੇ ਦਾ ਢੇਰ ਲਾ ਦਿੰਦੇ ਸੀ, ਕਦੇ ਕਿਤੇ ਲਾ ਦਿੰਦੇ ਸੀ। ਹੁਣ ਉਹ ਕੂੜੇ ਦਾ ਤੁਹਾਨੂੰ ਕਿਤੇ ਇੱਕ ਲਿਫਾਫਾ ਵੀ ਦੇਖਣ ਨੂੰ ਨਹੀਂ ਮਿਲੂਗਾ। It will take another 3 months, 3-4 ਮਹੀਨੇ ਲੱਗ ਜਾਣਗੇ ਪੂਰੀ ਉਰੋਂ ਸਫਾਈ ਕਰਦੇ ਹੋਏ। ਹਜੇ ਇਨੀਸ਼ੀਅਲ ਸਟੇਜ ਤੇ ਸਟਾਰਟਿੰਗ ਹੈ। 3 ਮਹੀਨੇ ਦੇ ਵਿੱਚ ਵਿੱਚ ਅੱਜ ਤੋਂ ਖੰਨੇ ਦੇ ਵਿੱਚ ਤੁਹਾਨੂੰ ਲਿਫਾਫਾ, ਕੂੜਾ ਕਰਕਟ ਬਿਲਕੁਲ ਨਹੀਂ ਦਿਖਾਈ ਦਊਗਾ। ਇਹ ਹੁਣ ਜਿਹੜੀ ਦੂਜੀ ਗੱਲ ਆ, ਅਸੀਂ ਮੋਨੀਟਰਿੰਗ ਕਰਾਂਗੇ। ਜਿਸ ਬੰਦੇ ਨੂੰ ਇਸ ਚੀਜ਼ ਦਾ ਟੈਂਡਰ ਮਿਲਿਆ, ਜੇ ਤਾਂ ਉਹ ਬੰਦਾ ਇਮਾਨਦਾਰੀ ਦੇ ਨਾਲ, ਨਿਸ਼ਠਾ ਦੇ ਨਾਲ ਕੰਮ ਕਰੂਗਾ, ਫੇਰ ਤਾਂ ਮੈਂ ਤੁਹਾਨੂੰ ਇਸ ਗੱਲ ਦਾ ਆਸ਼ਵਾਸਨ ਦਿੰਦਾ KHANNA ਵਾਸੀਆਂ ਨੂੰ ਕਿ KHANNA ਸਦਾ ਲਈ ਕੂੜਾ ਮੁਕਤ ਹੋ ਜਾਊਗਾ ਔਰ ਇੱਕ ਲਿਫਾਫਾ ਵੀ ਉਰੇ ਕਦੇ ਕੂੜੇ ਦੇ ਰੂਪ 'ਚ ਨਹੀਂ ਤੁਹਾਨੂੰ ਲੱਭੂਗਾ। ਔਰ ਇਹ ਜਿਹੜਾ ਕੂੜਾ ਹੋਊਗਾ, ਵੇਸਟ ਹੋਊਗਾ, ਇਹਨੂੰ ਡੰਪ ਕਰਨ ਦੀ ਜ਼ਰੂਰਤ ਨਹੀਂ। ਇਹ ਸਿੱਧਾ ਸੈਗਰੀਗੇਸ਼ਨ ਸਾਈਟ ਤੇ ਜਾ ਕੇ ਉੱਥੋਂ ਸੈਗਰੀਗੇਟ ਹੋਊਗਾ। ਇਹਦੇ ਚੋਂ ਖਾਦ ਤਿਆਰ ਹੋਊਗੀ, ਮੈਨਿਓਰ ਤਿਆਰ ਹੋਊਗੀ, ਇਹ ਤੋਂ ਬਾਅਦ ਚੋਂ ਇਹਦੇ ਚੋਂ ਬਿਜਲੀ ਤਿਆਰ ਹੋਊਗੀ। ਔਰ ਇਹ ਜਿਹੜੀਆਂ ਚੀਜ਼ਾਂ ਨੇ, ਇਹ ਆਉਣ ਵਾਲੀ ਸਾਡੀ ਜਿਹੜੀ ਹੋਰ ਵੀ ਜਾਣੀ ਕਿ ਇਹਨੂੰ ਦੇਖ ਕੇ ਲੋਕੀ ਉਲਟਾ ਇਹਦੀ ਕਾਪੀ ਕਰਨਗੇ, ਹੋਰ ਵੀ ਮਿਊਨਿਸਪਲ ਕਮੇਟੀਆਂ ਇਹਦੀ ਕਾਪੀ ਕਰਨਗੀਆਂ। ਸੋ ਇਸ ਕੰਮ ਲਈ ਬਹੁਤ ਸਾਨੂੰ ਜ਼ੋਰ ਲਾਣਾ ਪਿਆ। ਖੁਦ ਵਿਸ਼ੇਸ਼ ਤੌਰ ਤੇ ਮੈਨੂੰ ਖੁਦ ਜਾ ਕੇ ਕਈ ਡਿਪਾਰਟਮੈਂਟਾਂ ਦੇ ਵਿੱਚੋਂ ਇਹ ਜਾ ਕੇ ਫਾਈਲਾਂ ਕਲੀਅਰ ਕਰਾ ਕੇ ਲਿਆਉਣੀਆਂ ਪਈਆਂ। ਸੋ ਮੇਰਾ ਸੁਪਨਾ ਸੀ ਕਿ ਮੈਂ ਖੰਨੇ ਨੂੰ ਸਾਫ਼ ਸੁਥਰਾ ਸੋਹਣਾ ਬਣਾਉਣਾ, ਸੋ ਉਹਦੇ ਲਈ ਮੈਂ ਉਪਰਾਲਾ ਕੀਤਾ। ਬਾਕੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਭਰਪੂਰ ਸਹਿਯੋਗ ਇਸ ਨਿਵੇਕਲੇ ਕੰਮ ਲਈ ਦਿੱਤਾ, ਨਵੇਂ ਉਪਰਾਲੇ ਲਈ ਦਿੱਤਾ। ਸੋ ਮੈਂ ਇੱਕ ਵਾਰ ਤੋਂ ਤੁਹਾਡੇ ਮਾਧਿਅਮ ਦੇ ਨਾਲ ਜਿਸ ਕੰਪਨੀ ਨੂੰ ਵੀ ਟੈਂਡਰ ਮਿਲਿਆ, ਇਸ ਕੰਪਨੀ ਨੂੰ, ਉਹਨੂੰ ਵੀ ਮੈਂ ਉਰੋਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਬਿਲਕੁਲ ਕੋਈ ਗੁੰਜਾਇਸ਼ ਨਹੀਂ ਛੱਡਣੀ। ਤੁਹਾਨੂੰ ਟੈਂਡਰ ਮਿਲਿਆ, ਜੀ ਸਦਕੇ ਤੁਹਾਨੂੰ ਵਧਾਈਆਂ, ਪਰ ਇਸ ਕੰਮ ਦੇ ਵਿੱਚ ਜੇ ਹੁਣ ਤੁਸੀਂ ਅਵੇਸਲੇ ਹੋਏ, ਜੇ ਤੁਸੀਂ ਕੋਈ ਕਮੀ ਪੇਸ਼ੀ ਛੱਡੀ, ਤਾਂ ਅਸੀਂ ਫਿਰ ਜਿਹੜੀ ਬਣਦੀ ਯੋਗ ਕਾਰਵਾਈ ਹੋਊਗੀ ਉਹ ਵੀ ਕਰਾਂਗੇ, ਕਿਉਂਕਿ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ 100% ਕਾਮਯਾਬ ਕਰਨਾ ਹੈ ਔਰ ਖੰਨੇ ਨੂੰ ਸਦਾ ਲਈ ਅਸੀਂ ਕੂੜੇ ਤੋਂ ਮੁਕਤ ਕਰਨਾ ਹੈ ਔਰ ਖੰਨੇ ਨੂੰ ਸਭ ਤੋਂ ਸਾਫ਼ ਸੁਥਰਾ ਬਣਾਉਣਾ।
ਇਹ ਸਰ, ਜਿਹੜਾ ਕੂੜਾ ਹੋਊਗਾ, ਲਿਫਟਿੰਗ ਹੋਊਗੀ ਘਰਾਂ ਦੇ ਵਿੱਚੋਂ, ਚਾਰਜੇਬਲ ਹੋਊਗੀ ਜਾਂ ਫ੍ਰੀ ਆਫ ਕਾਸਟ ਹੋਊਗੀ?
ਬਿਲਕੁਲ ਬਹੁਤ ਨੋਮੀਨਲ ਚਾਰਜੇਬਲ ਹੋਊਗੀ। ਚਾਰਜ ਪਹਿਲਾਂ ਵੀ ਲੈਂਦੇ ਨੇ, ਉਹ ਦਿੰਦੇ ਹੀ ਨੇ ਲੋਕ ਚਾਰਜ, ਸੋ ਉਹ ਜਿਹੜਾ ਹੈ ਉਹ ਇੱਕ ਮਤਲਬ ਇੱਕ ਥਰੂ ਪ੍ਰੋਸੈਸ ਬਣਾਤਾ ਉਹਦਾ ਵੀ ਤਾਂ ਜੋ ਹੁਣ ਕੋਈ ਪਹਿਲਾਂ ਕੋਈ ਅਲੱਗ ਦਿੰਦਾ ਸੀ, ਕੋਈ ਅਲੱਗ ਦਿੰਦਾ ਸੀ, ਹੁਣ ਇਹਦੀ ਜਾਣੀ ਕਿ ਜਿਹੜੀ ਇੱਕ ਚਾਰਜਿਸ ਹੋਣਗੇ ਉਹ ਫਿਕਸਡ ਤੇ ਬੜੇ ਨੋਮੀਨਲ ਚਾਰਜਿਸ ਹੋਣਗੇ ਔਰ ਉਹ ਚਾਰਜਿਸ ਦੇਣ ਤੋਂ ਬਾਅਦ ਚੋਂ ਤੁਹਾਡੀ ਸਰਦਰਦੀ ਹੈ ਜਿਹੜੀ ਉਹ ਸਦਾ ਲਈ ਖਤਮ ਹੋ ਜੂਗੀ ਵੀ ਸਾਡੇ ਘਰਾਂ ਚੋਂ ਹੁਣ ਕੂੜਿਆ ਜਿਹੜਾ ਵਿਵਸਥਾ ਹੈ, ਸ਼ਹਿਰ ਵੀ ਤੁਹਾਨੂੰ ਸਾਫ਼ ਸੁਥਰਾ ਮਿਲੂਗਾ, ਚੌਂਕ ਵੀ ਸਾਫ਼ ਸੁਥਰੇ ਮਿਲਣਗੇ, ਵਾਤਾਵਰਨ ਵੀ ਸਾਫ਼ ਸੁਥਰਾ ਮਿਲੂਗਾ। ਸਾਡੇ ਜਿਹੜੇ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਖੰਨੇ 'ਚ ਆਇਆ ਕਰਨਗੇ, ਉਹ ਵੀ ਕਿਹਾ ਕਰਨਗੇ ਵੀ ਖੰਨਾ ਤੁਸੀਂ ਬਹੁਤ ਸਾਫ਼ ਸੁਥਰਾ ਤੇ ਸੋਹਣਾ ਬਣਾਤਾ।
ਸਰ, ਜਿਹੜੇ ਚਾਰਜਿਸ ਹੋਣਗੇ, ਮੰਥਲੀ ਹੋਣਗੇ ਜਾਂ ਕੁਆਟਰਲੀ ਹੋਣਗੇ ਜਾਂ 6 ਮੰਥਲੀ ਹੋਣਗੇ?
ਦੇਖੋ, ਵੈਸੇ ਤਾਂ ਉਹ ਮੰਥਲੀ ਨੇ ਮੈਨੂੰ ਜਿੱਥੇ ਤੱਕ ਲੱਗਦਾ, ਪਰ ਉਹ ਜ਼ਿਆਦਾ ਡਿਟੇਲ 'ਚ ਤੁਹਾਨੂੰ ਇਹਦੇ ਬਾਰੇ ਜਾਣੀ ਕਿ ਠੇਕੇਦਾਰ ਜ਼ਿਆਦਾ ਵਧੀਆ ਦੱਸੂਗਾ ਜਿਹਨੂੰ ਠੇਕਾ ਮਿਲਿਆ।
ਇਹ ਜੀ board wise, sector wise ਹੋਏਗਾ, ਹਰ ਵਾਰਡ ਵਾਈਜ਼ ਹੋਏਗਾ?
Thank you sir, thank you,
ਹਾਂ, ਨਹੀਂ, ਵਾਰਡ ਵਾਈਜ਼ ਨਹੀਂ, ਇਹ ਤਾਂ ਹੁਣ ਸਾਰੇ ਖੰਨੇ 'ਚ ਜਿੱਥੇ ਮਿਊਨਿਸਪਲ ਕਮੇਟੀ ਦੀ ਲਿਮਿਟਸ ਨੇ, ਸਾਰੇ ਕਿਤੋਂ ਚੱਕਿਆ ਜਾਊ।
thank you sir, thank.
ਸੀਗੀਆਂ। ਹੁਣ ਅਸੀਂ ਪੰਚਾਇਤ ਇਲੈਕਸ਼ਨ ਕਰਕੇ ਕਰਵਾ ਕੇ ਨਵੀਆਂ ਪੰਚਾਇਤਾਂ ਬਣਾ ਲਈਆਂ ਨੇ। ਇਹਨਾਂ ਪੰਚਾਇਤਾਂ ਵਿੱਚ ਪੰਚਾਂ ਤੇ ਸਰਪੰਚਾਂ ਦੀ ਬਹੁਤ ਗਿਣਤੀ ਸਾਡੇ ਮਾਨਯੋਗ ਮੰਤਰੀ ਸਾਹਿਬ ਜੀ ਨੂੰ ਪਿਆਰ ਕਰਨ ਵਾਲੇ, ਇਹਨਾਂ ਦਾ ਸਤਿਕਾਰ ਕਰਨ ਵਾਲੇ ਬਣੀਏ। ਮੈਂ ਇਸ ਗੱਲ ਦੀ ਵਧਾਈ ਸਾਰੇ ਬਲਾਕ ਨੂੰ ਤੇ ਮੰਤਰੀ ਸਾਹਿਬ ਜੀ ਨੂੰ ਦਿੰਦਾ। ਹੁਣ ਜਦੋਂ ਆਪਣੀ ਸਰਕਾਰ ਹੋਵੇ ਤੇ ਆਪਣਾ ਹੀ ਪਰਿਵਾਰ ਹੋਵੇ ਤਾਂ ਫਿਰ ਬੰਦੇ ਦੇ ਫਰਜ਼ ਜਿਹੜੇ ਨੇ ਉਹ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਜਿੰਨੇ ਵੀ ਪੰਚ, ਸਰਪੰਚ, ਮੋਹਤਬਰ ਵਿਅਕਤੀ ਮੇਰੇ ਸਾਹਮਣੇ ਬੈਠੇ ਨੇ, ਜਿੰਨੇ ਵੀ ਖੜੇ ਨੇ ਤੇ ਜਿੰਨੇ ਵੀ ਮੇਰੇ ਬਲਾਕ ਦੇ ਮੁਲਾਜ਼ਮ ਨੇ, ਮੈਂ ਉਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਬਹੁਤ ਸ਼ਰੀਫ ਤੇ ਬਹੁਤ ਹੀ ਸਤਿਕਾਰਯੋਗ ਨੇ, ਬੜੇ ਹੀ।
ਗੁਰੂ ਸਵਾਰੀ, ਗੁਰੂ ਰੂਪੀ ਸਾਧ ਸੰਗਤ ਜੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆਓ ਗੁਰਾਂ ਦੀ ਦਿੱਤੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੰਚ ਤੇ ਵਿਰਾਜਮਾਨ ਖੰਨੇ ਦੇ ਐਸਡੀਐਮ ਸਰਦਾਰ ਬਲਜਿੰਦਰ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਬੀਡੀਪੀਓ ਖੰਨਾ ਸਰਦਾਰ ਪਿਆਰ ਸਿੰਘ ਜੀ ਖਾਲਸਾ ਜੀ, ਪੰਚਾਇਤ ਅਫਸਰ ਕੁਲਦੀਪ ਸਿੰਘ ਜੀ, DSP sub division Khanna Amritpal Singh Bhati ji ਔਰ ਆਮ ਆਦਮੀ ਪਾਰਟੀ ਦੇ ਜੋ ਕਿ ਪਿੰਡਾਂ ਦਾ ਸਾਰਾ ਕਾਰੋਬਾਰ ਦੇਖਦੇ ਨੇ ਮੇਰੇ ਨਾਲ ਜਗਤਾਰ ਸਿੰਘ ਜੀ ਗਿੱਲ ਰਤਨੇੜੀ ਤੋਂ, ਮਾਸਟਰ ਅਵਤਾਰ ਸਿੰਘ ਜੀ ਦਹੇੜੂ ਤੋਂ, ਤੇ ਜਿੰਨੇ ਵੀ ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚੇ ਸਤਿਕਾਰਯੋਗ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਸਾਰੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਾਡੇ ਮਿਊਨਿਸਪਲ ਕੌਂਸਲਰ ਸਾਹਿਬਾਨ ਤੇ ਜਿੰਨਾ ਵੀ BDPO ਦਫ਼ਤਰ ਦਾ ਸਟਾਫ ਹੈ, ਤੁਹਾਨੂੰ ਸਾਰਿਆਂ ਨੂੰ ਨਿੱਘੀ ਜੀ ਆਇਆਂ ਨੂੰ, welcome ਇਸ ਪ੍ਰੋਗਰਾਮ ਦੇ ਉੱਤੇ। ਮੈਂ ਸਭ ਤੋਂ ਪਹਿਲਾਂ ਉਰੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤਾਰੀਫ ਕਰਨੀ ਚਾਹੂੰਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਰਕਾਰਾਂ ਦੇਖੀਆਂ ਨੇ। ਇਹ ਨਹੀਂ ਕਿ ਮੈਂ ਇਸ ਸਰਕਾਰ ਦਾ ਹਿੱਸਾ ਹਾਂ ਜਾਂ ਇਸ ਸਰਕਾਰ 'ਚ ਮੰਤਰੀ ਹਾਂ, ਮੈਂ ਤਾਂ ਇਹਦੀ ਤਾਰੀਫ ਕਰਨੀ ਹੈ ਨਾ। ਅਸੀਂ ਪੁਰਾਣੇ ਵੇਲਿਆਂ 'ਚ ਬਹੁਤ ਸਰਕਾਰਾਂ ਦੇਖੀਆਂ ਨੇ, ਜਿਹੜੀ ਲੀਡਰਾਂ ਤੱਕ ਅਪਰੋਚ ਸੀ, ਲੀਡਰਾਂ ਨੂੰ ਮਿਲਣ ਤੱਕ ਦੀ ਗੱਲ ਸੀ, ਉਹ ਇੱਕ ਹਊਆ ਬਣਾਇਆ ਪਿਆ ਸੀਗਾ। ਨਾ ਮੰਤਰੀ ਲੱਭਦੇ ਸੀ, ਨਾ MLA ਲੱਭਦੇ ਸੀ, ਨਾ ਉਹਨਾਂ ਤੱਕ ਅਪਰੋਚ ਸੀ, ਨਾ ਉਹ ਫੋਨ ਚੁੱਕਦੇ ਸੀ, ਨਾ ਇਹ ਉਹਨਾਂ ਤੱਕ ਸਾਡੇ ਦੁੱਖ ਤਕਲੀਫ ਪਹੁੰਚਦੇ ਸੀ। ਜਦੋਂ ਲੋਕਾਂ ਦੀ ਦੁੱਖ ਤਕਲੀਫ ਹੀ ਨਹੀਂ ਸੀ ਪਤਾ, ਜਦੋਂ ਲੋਕਾਂ ਦੀ ਦਿੱਕਤਾਂ ਹੀ ਨਹੀਂ ਸੀ ਪਤਾ, ਫਿਰ ਹੱਲ ਕੀ ਕਰਾਉਣਾ ਹੈ? ਸੋ ਪੁਰਾਣੇ ਸਮਿਆਂ ਦੇ ਵਿੱਚ ਜੇਕਰ ਮੈਂ ਖੰਨੇ ਦੀ ਗੱਲ ਕਰਾਂ, GT road ਦੇ ਉੱਤੇ ਸਭ ਤੋਂ ਪ੍ਰੋਮੀਨੈਂਟ ਏਰੀਏ 'ਚ ਪੈਂਦਾ ਹੋਇਆ ਸਾਡਾ ਸ਼ਹਿਰ ਖੰਨਾ ਹੋਵੇ, ਸਾਡਾ ਹਲਕਾ ਖੰਨਾ ਹੋਵੇ, ਇਹਦੇ 67 ਪਿੰਡ ਹੋਣ ਤੇ 33 ਵਾਰਡ ਹੋਣ, ਤੇ ਸਭ ਤੋਂ ਬੁਰਾ ਹਾਲ ਪੁਰਾਣੀਆਂ ਸਰਕਾਰਾਂ ਦੇ ਸਮੇਂ ਖੰਨੇ ਦਾ ਰਿਹਾ। ਭਾਵੇਂ ਉਰੋਂ ਵੱਡੇ ਵੱਡੇ ਕਹਿੰਦੇ ਕਹਾਂਦੇ ਲੀਡਰ ਆਪਣੇ ਆਪ ਨੂੰ ਉਰੇ ਰਾਜ ਕਰ ਕਰਕੇ ਤੁਰ ਗਏ ਰਹੇ ਨੇ। ਉਰੇ ਕਾਂਗਰਸ ਕਮੇਟੀ ਦੇ ਸੂਬੇ ਦੇ ਪ੍ਰਧਾਨ ਵੀ ਉਰੋਂ ਰਹੇ ਨੇ, ਮੈਂਬਰ ਪਾਰਲੀਮੈਂਟ ਵੀ ਉਰੋਂ ਰਹੇ ਨੇ, ਉਰੋਂ ਮੁੱਖ ਮੰਤਰੀ ਦੇ ਟੱਬਰ ਦੇ ਵੀ ਬੰਦੇ ਜੀ ਉਰੇ ਕਈ ਰਹਿ ਕੇ ਚਲੇ ਗਏ, ਮੁੱਖ ਮੰਤਰੀ ਵੀ ਉਰੋਂ ਰਹਿ ਕੇ ਚਲੇ ਗਏ, ਉਰੋਂ ਹੋਰ ਵੀ ਵੱਖ-ਵੱਖ ਵਿਭਾਗਾਂ ਦੇ ਮੰਤਰੀ ਰਹਿ ਕੇ ਚਲੇ ਗਏ। ਪਰ ਖੰਨਾ ਡੇ ਬਾਏ ਡੇ, ਦਿਨ ਪ੍ਰਤੀ ਦਿਨ ਗਰਕਦਾ ਹੀ ਚਲੇ ਗਿਆ। ਸੜਕਾਂ ਟੁੱਟੀਆਂ ਹੋਈਆਂ, ਲਾਈਟਾਂ ਖਰਾਬ, ਕੂੜੇ ਦੇ ਢੇਰ, ਗੰਦਗੀ ਦੇ ਢੇਰ, ਜਗ੍ਹਾ ਜਗ੍ਹਾ ਬੇਸਹਾਰਾ ਵਿਚਾਰੇ ਜਾਨਵਰ ਜਗ੍ਹਾ ਜਗ੍ਹਾ ਘੁੰਮਦੇ ਫਿਰਦੇ ਸੀ। ਔਰ ਸੜਕਾਂ ਦੇ ਉੱਤੇ ਆਮ ਹੀ ਜਦੋਂ ਬਾਰਿਸ਼ ਪੈਂਦੀ ਸੀ, ਮੀਂਹ ਪੈਂਦਾ ਸੀ ਤਾਂ ਪਾਣੀ ਆਮ ਹੀ ਖੜਾ ਨਜ਼ਰ ਆਉਂਦਾ ਸੀ।
ਕਈ ਵਾਰ ਅਖਬਾਰਾਂ 'ਚ ਖਬਰ ਲੱਗੀ ਕਿ KHANNA 2022 ਤੋਂ ਪਹਿਲਾਂ ਅਖਬਾਰ 'ਚ ਇੱਕ ਨਹੀਂ, ਦੋ ਨਹੀਂ, ਪੰਜ ਵਾਰ ਖਬਰ ਲੱਗੀ ਕਿ KHANNA ਤੇ ਮੰਡੀ ਗੋਬਿੰਦਗੜ੍ਹ ਦਾ ਇਲਾਕਾ ਸਭ ਤੋਂ ਵੱਧ ਪੋਲਿਊਸ਼ਨ ਦੇ ਵਿੱਚ, ਗੰਦਗੀ ਦੇ ਵਿੱਚ ਭਾਰਤ ਦੇ ਵਿੱਚ 14ਵੇਂ ਸਥਾਨ ਤੇ, 12ਵੇਂ, 14ਵੇਂ, 15ਵੇਂ, 18ਵੇਂ ਸਥਾਨ ਤੇ ਆਂਦਾ ਰਿਹਾ। 2022 ਤੋਂ ਬਾਅਦ ਇੱਕ ਸਾਲ ਬਾਅਦ 2023 ਚ ਫਿਰ ਖਬਰ ਲੱਗੀ, ਜਿਹਦੇ ਵਿੱਚੋਂ ਖਬਰ ਲੱਗੀ ਕਿ ਖੰਨੇ ਨੇ ਪੰਜਾਬ 'ਚ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ, ਸਾਫ਼ ਸੁਥਰੇ ਵਾਤਾਵਰਣ 'ਚ, ਸਾਫ਼ ਸੁਥਰੀ ਹਵਾ ਦੇ ਵਿੱਚ ਖੰਨੇ ਨੇ ਸਰਕਾਰ ਆਮ ਆਦਮੀ ਪਾਰਟੀ ਦੀ ਬਣਨ ਤੋਂ ਬਾਅਦ ਚੋਂ ਇੱਕ ਨੰਬਰ ਤੇ, ਪਹਿਲੇ ਨੰਬਰ ਤੇ KHANNA ਆਇਆ, ਪਹਿਲੇ ਨੰਬਰ ਤੇ। ਇਹ ਵੀ ਖਬਰ ਲੱਗੀ। ਔਰ ਉਹ ਆંકੜਾ ਅਸੀਂ ਨਹੀਂ ਬੋਲਿਆ, ਉਹ ਆંકੜਾ ਬੋਲਿਆ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ, ਜਿਹੜਾ ਸਾਡੇ ਅਧੀਨ ਵੀ ਨਹੀਂ ਆਉਂਦਾ, ਉਹ ਪੰਜਾਬ ਦਾ ਅਦਾਰਾ ਵੀ ਨਹੀਂ, ਉਹ ਕੇਂਦਰ ਦਾ ਅਦਾਰਾ ਹੈ। ਕੇਂਦਰ ਦਾ ਅਦਾਰਾ ਕਹਿੰਦਾ ਕਿ KHANNA ਪੰਜਾਬ ਦੀ ਸਭ ਤੋਂ ਸਾਫ਼ ਸੁਥਰੀ ਹਵਾ ਦੇ ਵਿੱਚ ਇਹਨੇ ਟੌਪ ਕੀਤਾ, ਅੱਵਲ ਕੀਤਾ। ਅਸੀਂ ਕੋਈ ਜਾਦੂ ਨਹੀਂ ਕੀਤਾ ਸਾਥੀਓ। ਅਸੀਂ ਕੀ ਕੀਤਾ? ਅਸੀਂ ਰਲ ਮਿਲ ਕੇ ਸਾਰਿਆਂ ਨੇ, ਤੁਸੀਂ ਸਾਥ ਦਿੱਤਾ ਮੇਰਾ, ਮੈਨੂੰ ਚੱਕਰ ਲਾਉਣੇ ਪਏ ਚੰਡੀਗੜ੍ਹ ਦੇ 8-10। ਅਸੀਂ ਉੱਥੋਂ ਮਸ਼ੀਨਾਂ ਲੈ ਕੇ ਆਏ ਜਿਹੜੀਆਂ ਕਿ ਖੰਨੇ ਨੇ ਕਦੇ ਇਹੋ ਜਿਹੀਆਂ ਮਸ਼ੀਨਾਂ ਇਤਿਹਾਸ 'ਚ ਦੇਖੀਆਂ ਹੀ ਨਹੀਂ ਸੀਗੀਆਂ। ਸਭ ਤੋਂ ਪਹਿਲਾਂ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ, ਪ੍ਰੈਸ਼ਰ ਜੈਟ ਕੈਂਬੀ ਮਸ਼ੀਨ ਲਿਆਂਦੀ। ਉਸ ਤੋਂ ਬਾਅਦ ਚੋਂ ਐਂਟੀ ਸਮੌਗ ਮਸ਼ੀਨ, ਜਿਹੜੀ ਜਗ੍ਹਾ ਜਗ੍ਹਾ ਉਹਦੇ ਸੜਕ ਦੇ ਉੱਤੇ ਮਿਸਟ ਸਪਰੇਅ ਕਰਦੀ ਹੈ, ਜਿਹਦੇ ਨਾਲ ਡਸਟ ਸੈਟਲ ਡਾਊਨ ਹੁੰਦੀ ਹੈ। ਖੰਨੇ ਦੇ ਬੱਸ ਅੱਡੇ ਦੇ ਵਿੱਚ ਐਂਟੀ ਸਮੌਗ ਟਾਵਰ ਲਾਇਆ ਔਰ 26 ਛੋਟੇ ਹਾਥੀ ਖੰਨੇ ਲਈ ਲੈ ਕੇ ਆਂਦੇ, ਕੂੜਾ ਚੱਕਣ ਨੂੰ, ਵੇਸਟ ਚੱਕਣ ਨੂੰ। ਖੰਨੇ ਦੇ ਵਿੱਚ ਸੜਕਾਂ ਦੇ ਉੱਤੇ, ਜੀਟੀ ਰੋਡ ਤੇ ਅੰਦਰਲੀਆਂ ਸੜਕਾਂ ਦੀ ਸਫਾਈ ਕਰਨ ਲਈ ਤਿੰਨ ਮਸ਼ੀਨਾਂ ਅਤਿ ਆਧੁਨਿਕ, ਜਿਹੜੀਆਂ ਗੋਲ ਗੋਲ ਬੁਰਸ਼ ਮਾਰ ਕੇ ਸੜਕਾਂ ਦੀ ਸਫਾਈ ਕਰਦੀਆਂ ਫਿਰਦੀਆਂ, ਉਹ ਮਸ਼ੀਨਾਂ ਲੈ ਕੇ ਆਂਦੀਆਂ। ਐਦਾਂ ਦੇ ਕਈ ਹੋਰ ਉਪਰਾਲੇ ਕੀਤੇ ਜਿਹਦੇ ਨਾਲ ਜਾ ਕੇ ਖੰਨੇ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਸੀ ਉਹ ਸੁਧਰਿਆ। 20 ਕਰੋੜ ਰੁਪਏ ਦੇ ਟੈਂਡਰ ਮਿਊਨਿਸਪਲ ਕਮੇਟੀ 'ਚ ਇਤਿਹਾਸ ਚੱਕ ਕੇ ਦੇਖ ਲਿਓ, ਉਰੇ ਜਿੰਨੀਆਂ ਸਰਕਾਰਾਂ ਰਹੀਆਂ, ਜੇ ਕਿਸੇ ਨੇ ਆਪਣੇ ਟੈਨਿਓਰ ਦੇ ਵਿੱਚ ਐਡੇ ਲੰਬੇ ਚੌੜੇ ਟੈਂਡਰ ਲਾਏ ਹੋਣ ਤਾਂ ਜੋ ਕਹੋ ਮੈਂ ਮਨਜ਼ੂਰ ਕਰਦਾ। 20 ਕਰੋੜ ਰੁਪਏ ਦੇ ਟੈਂਡਰ 2 ਸਾਲ ਦੇ ਅੰਦਰ, 2 ਸਾਲ ਚ 20 ਕਰੋੜ ਦੇ ਟੈਂਡਰ ਲਾਏ। ਔਰ ਕੱਲੇ ਉਹ ਟੈਂਡਰ ਨਹੀਂ, ਸਾਡਾ ਜਿਹੜਾ ਸਵੱਛ ਭਾਰਤ ਮਿਸ਼ਨ ਦੇ ਵਿੱਚ ਐਨ ਕੈਪ ਦੀ ਜੋ ਗ੍ਰਾਂਟ ਆਂਦੀ ਹੈ, ਤਕਰੀਬਨ ਤਕਰੀਬਨ 10 ਕਰੋੜ ਰੁਪਏ ਦੇ ਲਗਭਗ ਗ੍ਰਾਂਟ ਅਸੀਂ ਉਹਦੇ ਚੋਂ ਵੀ ਲੈ ਕੇ ਆਏ। ਉਹਦੇ ਹੀ ਸਦਕਾ ਕਿ ਚਾਹੇ ਲਾਈਨੋਂ ਪਾਰ ਦੇ ਇਲਾਕੇ ਦੀਆਂ ਰੁਕੀਆਂ ਹੋਈਆਂ ਗਲੀਆਂ ਦੇ ਕੰਮ ਹੋਣ, ਚਾਹੇ ਖੰਨੇ ਦੀਆਂ ਜਿਹੜੀਆਂ ਸਾਹ ਰਗ ਦੀਆਂ ਸੜਕਾਂ, ਚਾਹੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਵਾਲੀ ਸੜਕ ਹੋਵੇ, ਚਾਹੇ ਮੜੀਆਂ ਵਾਲੀ ਰੋਡ ਹੋਵੇ, ਚਾਹੇ ਮੜੀਆਂ ਦੇ ਸਾਹਮਣੇ ਜਾਂਦੀ ਗਊਸ਼ਾਲਾ ਵਾਲੀ ਰੋਡ ਹੋਵੇ, ਇਸ ਤਰ੍ਹਾਂ ਦੇ ਕਈ ਪ੍ਰੋਜੈਕਟ ਨੇ ਜਿਹੜੇ ਲਲਹੇੜੀ ਰੋਡ ਦਾ ਮੇਨ ਆ ਹਿੱਸਾ ਹੋਇਆ, ਲਲਹੇੜੀ ਰੋਡ ਦਾ ਪਰਲੇ ਪਾਸੇ ਵਾਲਾ ਹਿੱਸਾ ਜਦੋਂ ਕਾਂਗਰਸ ਪਾਰਟੀ ਖੰਨਾ ਛੱਡ ਕੇ ਜਾਣ ਲੱਗੀ ਸੀ, ਜਦੋਂ ਧਰਨੇ ਲੱਗੇ ਸੀ ਇਹਨਾਂ ਦੇ ਖਿਲਾਫ, ਉਦੋਂ ਉਹ ਹਿੱਸਾ ਵੀ ਅਸੀਂ ਫਿਰ ਕਿਵੇਂ ਕੰਪਲੀਟ ਕਰਾਇਆ ਸਾਨੂੰ ਪੁੱਛੋ। ਸੋ ਵੱਡੀ ਗੱਲ ਇਹ ਹੈ ਕਿ ਜਿਨ੍ਹਾਂ ਨਾਲ ਸਾਡੀ ਲੜਾਈ ਹੈ ਉਹਨਾਂ ਦਾ ਇਤਿਹਾਸ ਚੱਕ ਕੇ ਦੇਖੋ ਕਿੰਨਾ ਪੁਰਾਣਾ ਹੈ। ਕੋਈ 125 ਸਾਲ ਪੁਰਾਣਾ ਹੈ, ਕੋਈ 90 ਸਾਲ ਪੁਰਾਣਾ ਹੈ, ਕੋਈ 70 ਸਾਲ ਪੁਰਾਣਾ ਹੈ। ਔਰ ਉਹਨਾਂ ਨੂੰ ਸ਼ਰਾਰਤਾਂ ਆਉਂਦੀਆਂ, ਹੱਥ ਕੰਡੇ ਆਉਂਦੇ ਨੇ ਉਹਨਾਂ ਨੂੰ, ਉਹਨਾਂ ਨੂੰ ਸਿਆਸਤ ਆਉਂਦੀ ਹੈ, ਸ਼ਰਾਰਤਾਂ ਆਉਂਦੀਆਂ ਨੇ। ਸਾਡਾ ਵਾਹ ਵਾਸਤਾ ਕੋਈ ਸਿਆਸਤ ਦੇ ਨਾਲ ਇੰਨਾ ਰਿਹਾ ਨਹੀਂ। ਆਪਣੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਸਧਾਰਨ ਲੋਕਾਂ ਦੀ ਪਾਰਟੀ ਹੈ, ਇਹ ਗਰੀਬ ਦੀ ਪਾਰਟੀ ਹੈ, ਮੱਧ ਵਰਗੀ ਲੋਕਾਂ ਦੀ ਪਾਰਟੀ ਹੈ ਆਮ ਆਦਮੀ ਪਾਰਟੀ। ਉਸੇ ਦਾ ਸਦਕਾ ਹੈ ਕਿ ਆਪਾਂ ਜਿੰਨੀ ਡਿਵੈਲਪਮੈਂਟ ਕਰਵਾ ਸਕੇ, ਚਾਹੇ ਉਹ ਖੰਨੇ ਦੀ ਹੋਵੇ, ਚਾਹੇ ਪੰਜਾਬ ਦੀ ਗੱਲ ਕਰਾਂ। ਆਪਾਂ ਜਦੋਂ ਇਲੈਕਸ਼ਨ ਲੜੇ ਆ 22 ਦੀ, ਆਪਾਂ 4 ਗਰੰਟੀਆਂ ਦਿੱਤੀਆਂ ਸੀ ਮੂਲ ਰੂਪ ਦੇ ਵਿੱਚ, ਮੂਲ ਰੂਪ 'ਚ 4 ਗਰੰਟੀਆਂ ਸੀਗੀਆਂ ਆਪਣੀਆਂ। ਮੈਂ ਪ੍ਰੈਸ ਦਾ ਸਪੈਸ਼ਲ ਤੌਰ ਤੇ ਉਰੇ ਧੰਨਵਾਦ ਕਰਨਾ ਚਾਹੁੰਦਾ। ਜਿਹੜਾ ਪ੍ਰੈਸ ਹੈ, ਮੀਡੀਆ ਹੁੰਦਾ ਹੈ, ਇਹ ਲੋਕਤੰਤਰ ਦਾ ਚੌਥਾ ਪਿੱਲਰ ਹੈ। ਜੇ ਮੀਡੀਆ ਨਿਰਪੱਖ ਹੋ ਕੇ ਸੱਚ ਬੋਲੇ, ਸੱਚ ਦਿਖਾਵੇ, ਤਾਂ ਮੈਨੂੰ ਲੱਗਦਾ ਇਹਨਾਂ ਨੂੰ ਇਹ ਦਿਖਾਉਣਾ ਚਾਹੀਦਾ ਮੀਡੀਆ ਨੂੰ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਖੰਨੇ ਦੇ ਕੰਮ ਹੋਏ ਨੇ ਜਾਂ ਪੰਜਾਬ 'ਚ ਕੰਮ ਹੋਏ ਨੇ, ਤੇ ਉਸ ਤੋਂ ਪਹਿਲਾਂ ਕੀ ਹਾਲਾਤ ਸੀ। ਨਾ ਤਾਂ ਸਾਡੀਆਂ ਉਰੇ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ, ਨਾ ਹੀ ਸਾਡਾ ਕੋਈ ਸ਼ਰਾਬ ਦੀਆਂ ਫੈਕਟਰੀਆਂ 'ਚ ਛੱਡੋ, ਸਾਡੇ ਕਿਸੇ ਵਰਕਰ ਦਾ ਕਿਸੇ ਸ਼ਰਾਬ ਦੇ ਠੇਕੇ 'ਤੇ ਹਿੱਸਾ ਦਿਖਾ ਦਿਓ।
ਇਹਨਾਂ ਦੇ ਉਰੇ ਗੁਰਦੁਆਰਾ ਮੰਜੀ ਸਾਹਿਬ ਕੋਟਾ ਕੋਲ ਆ ਕੇ ਟਰੱਕ ਰੁਕਦਾ ਸੀ ਖਾਲੀ, ਚਾਬੀ ਵਿੱਚ ਛੱਡ ਜਾਂਦਾ ਸੀ ਬੰਦਾ। ਉੱਥੋਂ ਫਿਰ ਇਹਨਾਂ ਦਾ ਕਰਿੰਦਾ ਆਂਦਾ ਸੀ, ਸੈਲਫ ਮਾਰ ਕੇ ਬਾਹੋਂ ਮਾਜਰੇ ਉਹ ਟਰੱਕ ਲੈ ਜਾਂਦਾ ਸੀ। ਉੱਥੋਂ ਸ਼ਰਾਬ ਦਾ ਟਰੱਕ ਭਰਦੇ ਸੀ, ਲਿਆ ਕੇ ਮੰਜੀ ਸਾਹਿਬ ਕੋਲ ਖੜਾ ਕਰ ਦਿੰਦੇ ਸੀ ਤੇ ਵਿੱਚ ਚਾਬੀ ਛੱਡ ਦਿੰਦੇ ਸੀ, ਕਹਿੰਦੇ ਸੀ ਲਓ ਵੀ ਅਸੀਂ ਕਰਤੀ ਤਿਆਰ ਗੱਡੀ, ਹੁਣ ਲੈ ਜਾਓ। ਜਿਹੜੇ ਬੰਦੇ ਨੇ ਉਹ ਸ਼ਰਾਬ ਦੀ ਫੈਕਟਰੀ ਚਲਾਈ, ਪਟਿਆਲੇ ਦਾ ਬੰਦਾ ਚੱਡਾ, ਉਸ ਬੰਦੇ ਨੇ ਆਪਣਾ ਐਫੀਡੈਵਿਟ ਵੀ ਦਿੱਤਾ ਜਿਹਦੇ 'ਚ ਇਹਨਾਂ ਦਾ ਨਾਮ ਲਿਖਿਆ। ਇਹਨਾਂ ਦਾ ਇੱਕ ਜੁੰਡੀ ਦਾ ਯਾਰ ਜਿਹੜਾ 24 ਘੰਟੇ ਇਹਨਾਂ ਦੇ ਨਾਲ ਗੱਡੀ 'ਚ ਬੈਠ ਕੇ ਘੁੰਮਦਾ ਹੈ, ਜਿਹਦਾ ਇਹਨਾਂ ਦੇ ਪ੍ਰੋਜੈਕਟਾਂ 'ਚ ਹਿੱਸਾ ਹੈ, ਉਹਦੇ ਬਾਪੂ ਦੇ ਨਾਮ ਤੇ ਸ਼ਰਾਬ ਫੈਕਟਰੀ ਦਾ ਮੀਟਰ ਚੱਲਦਾ ਸੀ। ਅੱਜ ਵੀ ਔਨ ਰਿਕਾਰਡ ਹੈ। ਬੜੀ ਗੱਲ। ਸੋ ਕਮਾਲ ਦੀ ਗੱਲ ਹੈ, ਛੱਜ ਤਾਂ ਬੋਲੇ ਛਾਲਣੀ ਕਿਉਂ ਬੋਲੇ? ਜਿਨ੍ਹਾਂ ਨੇ ਲੁੱਟ ਕੇ ਖੰਨਾ ਖਾ ਲਿਆ, ਜਿਨ੍ਹਾਂ ਨੇ ਕੂੜੇ ਦੇ ਢੇਰ ਲਵਾਤੇ, ਜਿਨ੍ਹਾਂ ਨੇ ਰਿਸ਼ਵਤਖੋਰੀਆਂ ਕਰਤੀਆਂ, ਜਿਨ੍ਹਾਂ ਨੇ 19 19 ਨਜਾਇਜ਼ ਕਲੋਨੀਆਂ ਕੱਟ ਕੇ ਤੇ ਸੀਵਰੇਜ ਜਿਹੜਾ ਉਹਦੇ 'ਚ ਪਾਇਆ, ਉਹ ਲਿਆ ਕੇ ਜਿਹੜਾ ਅੰਮ੍ਰਿਤ ਸਕੀਮ 1 ਦਾ ਸੀਵਰੇਜ ਦਾ ਪੈਸਾ ਉਹ ਖਰਚ ਲਿਆ ਤੇ ਉਹ ਸਾਨੂੰ ਸਲਾਹਾਂ ਦੇਣ, ਤੇ ਬੜੀ ਹੈਰਾਨੀ ਦੀ ਗੱਲ ਹੈ। ਆ ਇੱਕ ਹੁਣ ਲੋਕਲ ਉਰੇ ਇਲੈਕਸ਼ਨ ਹੋ ਕੇ ਹਟੀ ਹੈ, ਉਹਦੇ ਵਿੱਚ ਕੋਈ ਹੈਂਕੀ ਪੈਂਕੀ ਜੀ ਕਰਕੇ ਜਿੱਤ ਗਏ, ਬੜਾ ਰੌਲਾ ਪਾਇਆ ਜੀ, ਬੜੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਜਿੱਤਾਂ ਹਾਰਾਂ ਬੜੀਆਂ ਹੋਈਆਂ, ਕੋਈ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਵਾਰਡ ਪਹਿਲਾਂ ਵੀ ਆਮ ਆਦਮੀ ਪਾਰਟੀ ਦਾ ਸੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਅੱਜ ਦਾਅਵੇ ਨਾਲ ਕਹਿ ਕੇ ਜਾਂਦਾ ਔਰ ਜੋ ਕਹੋਗੇ ਮੈਂ ਕਰਨ ਨੂੰ ਤਿਆਰ, ਐਡੀ ਵੱਡੀ ਗੱਲ ਕਹਿ ਰਿਹਾ। ਆਉਣ ਵਾਲੇ 1 ਸਾਲ ਬਾਅਦ ਉਹਦੇ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੈ, ਵਾਰਡ ਨੰਬਰ 2 ਤੁਹਾਨੂੰ ਉਰੋਂ ਕਹਿ ਕੇ ਜਾਂਦਾ, ਅਗਲੀ ਵਾਰ ਆਮ ਆਦਮੀ ਪਾਰਟੀ ਜਿੱਤੂਗੀ, ਅੱਜ ਨੋਟ ਕਰ ਲਿਓ। ਔਰ ਹੁਣ ਮੈਂ ਗੱਲ ਦੱਸਦਾ, ਅੱਜ ਦਾ ਜਿਹੜਾ ਸਮਾਗਮ ਹੈ ਆਪਣਾ, ਕਿੱਡੀ ਵੱਡੀ ਦੇਣ ਅੱਜ ਖੰਨੇ ਨੂੰ ਆਪਾਂ ਦੇਣ ਜਾ ਰਹੇ ਹਾਂ। ਕਦੇ ਸੋਚਿਆ ਸੀ ਕਿ ਖੰਨੇ ਦੇ ਵਿੱਚ ਵੀ ਆਹ ਕੰਮ ਹੋਣਗੇ? ਕੱਢੋ ਤਾਂ ਇਤਿਹਾਸ ਇਹਨਾਂ ਦੀ, ਕੋਈ ਆਹੀ ਜਿਹੀ ਇੱਕ ਮੀਟਿੰਗ ਦਿਖਾ ਦਿਓ ਜਿਹਦੇ 'ਚ ਇਹਨਾਂ ਨੇ ਖੰਨੇ ਦੇ ਲਈ ਇਹ ਦੇਣ ਦਿੱਤੀ ਹੋਵੇ। ਪਹਿਲਾਂ ਤਾਂ 6 ਤਰੀਕ ਨੂੰ ਖੰਨੇ ਦੇ ਵਿੱਚ ਇੱਕ ਬਹੁਤ ਵੱਡੇ ਪ੍ਰੋਗਰਾਮ ਦਾ ਉਦਘਾਟਨ ਹੋਣ ਜਾ ਰਿਹਾ ਹੈ। ਉਸ ਪ੍ਰੋਗਰਾਮ ਦਾ ਨਾਮ ਹੈ door to door garbage collection programme.
ਘਰ ਘਰ ਚੋਂ ਜਾ ਕੇ ਕੂੜਾ ਚੱਕਿਆ ਜਾਊਗਾ, ਦੋ ਹਿੱਸਿਆਂ 'ਚ, ਸੁੱਕਾ ਕੂੜਾ, ਗਿੱਲਾ ਕੂੜਾ। ਛੋਟੇ ਹਾਥੀ ਪੂਰੇ ਖੰਨੇ ਦੇ ਮਹੱਲਿਆਂ 'ਚ ਜਾਣਗੇ, ਗਲੀ ਗਲੀ 'ਚ ਜਾਣਗੇ, ਘਰ ਘਰ ਤੋਂ ਉਹ ਕੂੜਾ ਚੱਕਣਗੇ ਔਰ ਫਿਰ ਲਿਆ ਕੇ ਉਹਨੂੰ ਕਿਤੇ ਡੰਪ ਨਹੀਂ ਕਰਨਗੇ। ਕਿਤੇ ਡੰਪਿੰਗ ਸਾਈਟ ਨਹੀਂ ਹੋਊਗੀ। ਕਿਸੇ ਚੌਂਕ 'ਚ, ਕਿਸੇ ਮਾਰਕੀਟ 'ਚ, ਕਿਸੇ ਮਹੱਲੇ 'ਚ ਕਿਤੇ ਕੂੜਾ ਨਹੀਂ ਇਕੱਠਾ ਕੀਤਾ ਜਾਊਗਾ। ਉਹ ਕੂੜਾ ਜਾਊਗਾ ਇੱਕ ਅਤਿ ਆਧੁਨਿਕ ਇੱਕ ਮਸ਼ੀਨਰੀ ਵਾਲਾ ਪਲਾਂਟ ਲੱਗਿਆ ਉੱਥੇ। ਉੱਥੇ ਉਹ ਕੂੜਾ ਕੱਟ ਵੱਢ ਕੇ ਉਹਦੇ ਚੋਂ ਮਿੱਟੀ ਲਹਿਦਾ ਕੀਤੀ ਜਾਊ, ਉਹਦੇ ਚੋਂ ਜਿਹੜੇ ਬਾਇਓਡੀਗ੍ਰੇਡੇਬਲ ਵੇਸਟ ਹੈ ਉਹ ਅਲੱਗ ਕੱਢਿਆ ਜਾਊ, ਉਹਦੀ ਖਾਦ ਤਿਆਰ ਕੀਤੀ ਜਾਊਗੀ ਔਰ ਉਹ ਖਾਦ ਹੈ ਜਿਹੜੀ ਉਹ ਪਲਾਂਟੇਸ਼ਨ ਲਈ, ਪਾਰਕਾਂ ਲਈ, ਪੇੜਾਂ ਪੌਦਿਆਂ ਲਈ ਦਿੱਤੀ ਜਾਊਗੀ। ਤੇ ਜਿਹੜਾ ਪਿੱਛੇ ਬਚਿਆ ਪਲਾਸਟਿਕ ਹੈ, ਉਸ ਪਲਾਸਟਿਕ ਨੂੰ ਬਿਜਲੀ ਬਣਾਉਣ ਲਈ ਯੂਜ਼ ਕੀਤਾ ਜਾਊਗਾ ਕੁਤਰ ਕੇ। ਸੋ ਇਹ ਪਲਾਂਟ ਖੰਨੇ 'ਚ ਪਹਿਲੀ ਵਾਰ ਆਇਆ ਔਰ ਇਸ ਪਲਾਂਟ ਨੂੰ ਕਾਮਯਾਬ ਕਰਨ ਲਈ ਮੈਨੂੰ 5 ਗੇੜੇ ਖੁਦ ਜਾ ਕੇ ਡਿਪਾਰਟਮੈਂਟਾਂ 'ਚ ਆਪ ਲਾ ਕੇ ਆਣੇ ਪਏ, ਤਾਂ ਜਾ ਕੇ ਅਸੀਂ ਇਹ ਪਲਾਂਟ ਕੰਪਲੀਟ ਕਰਾਇਆ। ਔਰ ਇਹ ਪੰਜਾਬ ਦਾ ਬੜੀ ਹੈਰਾਨੀ ਦੀ ਗੱਲ, ਪੰਜਾਬ ਦੀਆਂ 117 ਕਾਂਸਟੀਟੂਐਂਸੀਆਂ ਚੋਂ ਪਹਿਲੀ ਕਾਂਸਟੀਟੂਐਂਸੀ KHANNA ਜਿੱਥੇ ਪਲਾਂਟ ਲੱਗਿਆ। ਇਹ ਮੈਨੂੰ ਪੁੱਛਦੇ ਨੇ ਖੰਨੇ ਦਾ ਕੀ ਕਰ ਰਹੇ ਹੋ, ਇਹ ਵੀ ਦੱਸ ਦੇਣ ਇਹਨਾਂ ਨੇ ਵੀ ਕੀਤਾ ਕਿ ਪੰਜਾਬ ਦੀ ਪਹਿਲੀ ਕਾਂਸਟੀਟੂਐਂਸੀ KHANNA ਸੀ ਜਿੱਥੇ ਨਜਾਇਜ਼ ਸ਼ਰਾਬ ਦੀ ਫੈਕਟਰੀ ਲੱਗੀ ਸੀ, ਇਹਨਾਂ ਨੇ ਵੀ ਕੀਤਾ। ਸੋ ਇਸ ਕਰਕੇ ਇਹ ਵੀ ਦੱਸਣ ਵੀ ਇਹਨਾਂ ਨੇ ਕੀ ਕੀਤਾ, ਮੈਂ ਵੀ ਦੱਸ ਰਿਹਾ ਮੈਂ ਕੀ ਕੀਤਾ। ਦੂਜੀ ਗੱਲ, ਪੂਰੇ ਪੰਜਾਬ ਦੇ ਅੰਦਰ ਸਾਥੀਓ 13,246 ਦੇ ਕਰੀਬ ਪੰਚਾਇਤਾਂ ਨੇ, 13,500 ਮੋਟਾ ਮੋਟੀ ਫੜ ਲਓ, 13,500 ਪੰਚਾਇਤਾਂ ਚੋਂ 90% ਪੰਚਾਇਤਾਂ, ਤੁਸੀਂ ਵਧਾਈ ਦੇ ਪਾਤਰ ਹੋ, ਮੈਂ ਧੰਨਵਾਦ ਕਰਦਾ ਤੁਹਾਡਾ। ਮੈਂ ਖੰਨੇ ਦੇ ਪਿੰਡਾਂ ਦਾ ਦੇਣ ਨਹੀਂ ਦੇ ਸਕਦਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਵਧਾਈ ਦੇ ਪਾਤਰ ਹੋ, ਪੂਰੇ ਪੰਜਾਬ ਦੇ ਇੱਕ ਕ੍ਰਾਂਤੀ ਲਿਆਤੀ, ਪੂਰੇ ਪੰਜਾਬ ਦੇ ਵਿੱਚ ਇੱਕ ਹਨੇਰੀ ਵਗੀ, ਕਿਹੜੀ? ਵਿਕਾਸ ਕਾਰਜਾਂ ਨੂੰ ਦੇਖ ਕੇ। 13,246 ਚੋਂ 13,500 ਪੰਚਾਇਤਾਂ ਚੋਂ 90% ਪੰਚਾਇਤਾਂ ਉਹ ਬਣੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਪੱਖ ਦੀਆਂ ਸੀ। 90% ਕਹਿਣਾ ਸੌਖਾ ਹੈ। 4 ਜਿਮਨੀ ਚੋਣਾਂ ਹੋਈਆਂ ਉਸ ਪੰਚਾਇਤੀ ਇਲੈਕਸ਼ਨ ਤੋਂ ਬਾਅਦ ਚੋਂ। ਇਹ ਕਾਂਗਰਸੀਆਂ ਦੇ ਜਿਹੜੇ ਹੰਕਾਰੇ ਹੋਏ ਲੀਡਰ ਸੀ, ਚਾਹੇ ਰਾਜਾ ਵੜਿੰਗ ਸੀ, ਚਾਹੇ ਦੂਸਰੇ ਪਾਸੇ ਇਹਨਾਂ ਦਾ ਡਿਪਟੀ ਸੁੱਖੀ ਰੰਧਾਵਾ ਮੁੱਖ ਮੰਤਰੀ, ਲੋਕਾਂ ਨੇ ਆਮ ਘਰਾਂ ਦੇ ਧੀਆਂ ਪੁੱਤਾਂ ਤੋਂ ਹਰਾਤੇ, ਆਮ ਘਰਾਂ ਦੇ ਧੀਆਂ ਪੁੱਤਾਂ ਤੋਂ। ਕਹਿਣੀ ਸੌਖੀ ਹੈ ਗੱਲ। ਵੱਡੇ ਮਾਰਜਨ ਨਾਲ ਡੇਰਾ ਬਾਬਾ ਨਾਨਕ ਹਾਰ ਗਏ, ਗਿੱਦੜਬਾਹਾ ਹਾਰ ਗਏ, ਚੱਬੇਵਾਲ ਤੋਂ ਜ਼ਮਾਨਤ ਤੇ ਜ਼ਬਤਾ। ਦੇਖੋ ਤੁਸੀਂ, ਚੱਬੇਵਾਲ ਤੋਂ ਜਿਹੜਾ ਇਸ਼ਾਂਕ ਚੱਬੇਵਾਲ ਮੁੰਡਾ ਜਿੱਤਿਆ, ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਬੇਟਾ, ਉਹ ਕੁੱਲ 27 ਸਾਲ ਦਾ, 28 ਸਾਲ ਦੀ ਉਮਰ ਹੈ। ਦੇਖੋ ਤੁਸੀਂ ਕਿੱਡੀ ਵੱਡੀ ਗੱਲ। ਬਰਨਾਲਾ ਵੀ ਕਿਸੇ ਦੀ ਗਲਤੀ ਕਰਕੇ ਨਹੀਂ ਹਾਰੇ, ਜਿਵੇਂ ਵਾਰਡ ਨੰਬਰ 2 ਵੀ ਕਿਸੇ ਦੀ ਗਲਤੀ ਕਰਕੇ ਨਹੀਂ ਹਾਰੇ, ਆਪਣੀ ਗਲਤੀ ਕਰਕੇ ਹਾਰੇ ਹੈ ਨਾ, ਐਵੇਂ ਬਰਨਾਲਾ ਵੀ ਅਸੀਂ ਕਿਸੇ ਦੀ ਗਲਤੀ ਕਰਕੇ ਨਹੀਂ ਹਾਰੇ, ਆਪਣੀ ਉਹ ਗਲਤੀ ਕਰਕੇ ਹਾਰ ਗਏ। ਮੈਂ ਬਥੇਰੇ ਪਿੰਡਾਂ ਵਾਲਿਆਂ ਨੂੰ, ਆਪਣੇ ਵੀਰਾਂ ਨੂੰ ਸਮਝਾਉਂਦਾ ਰਿਹਾ ਵੀ ਸਾਡੀ ਲੜਾਈ ਜਿਸ ਸਿਸਟਮ ਨਾਲ ਹੈ, ਤੁਸੀਂ ਘੱਟ ਤੋਂ ਘੱਟ ਆਪਸ ਦੇ ਵਿੱਚ ਕੰਪੀਟੀਸ਼ਨ ਨਾ ਕਰਿਓ। ਕਈ ਪਿੰਡਾਂ ਦੇ ਵਿੱਚ ਸਾਡੀ ਦੋ ਦੋ ਸਾਥੀ ਖੜ ਗਏ, ਬੁਲਾ ਕੇ ਬਥੇਰਾ ਸਮਝਾਇਆ ਮੈਂ ਵੀ ਤੁਹਾਡੇ ਪੱਲੇ ਨਹੀਂ ਪੈਣਾ, ਲੋਕਾਂ ਨੇ ਤਾਂ ਚਾਹਣਾ ਤੁਸੀਂ ਦੋ ਦੋ ਲੜੋ, ਪਰ ਤੁਸੀਂ ਹਾਰ ਕੇ ਦੋਵਾਂ ਨੇ ਘਰ ਬਹਿ ਜਾਣਾ। ਕੀਤਾ ਸਾਡੇ ਜਿਹੜੇ ਕੁਝ ਪਿੰਡ ਅਸੀਂ ਛੱਡੇ, ਆਪਣੇ ਬੰਦਿਆਂ ਨੇ ਲੀਡਰ ਦੀ ਗੱਲ ਜਿੱਥੇ ਨਹੀਂ ਮੰਨੀ ਉੱਥੇ ਖਤਾ ਖਾਧੀ। ਸੋ ਬਰਨਾਲੇ ਵੀ ਸਾਡੇ ਦੋ ਬੰਦਿਆਂ ਨੇ ਗਲਤੀ ਕੀਤੀ, ਇਕੱਠੇ ਲੜੇ, ਜਿਹਦੀ ਖਤਾ ਖਾਧੀ ਕੋਈ ਤੀਜਾ ਫਾਇਦਾ ਲੈ ਕੇ ਗਿਆ। ਸੋ ਇੱਕ ਯਾਦ ਰੱਖਿਓ, ਸਾਡੀ ਲੜਾਈ ਇਸ ਸਿਸਟਮ ਨਾਲ ਸੀ, ਅਸੀਂ ਉਰੇ ਕੋਈ ਸੀਟਾਂ ਲੈਣ ਨਹੀਂ ਸੀ ਆਏ। ਅੱਜ ਹੀ ਕੋਈ ਉਰੇ ਇਹ ਨਹੀਂ ਸੀ ਕਰਨਾ ਏ ਕਿ ਜੇ ਸਾਨੂੰ ਸਰਪੰਚੀ ਲੜਾਓਗੇ ਤਾਂ ਅਸੀਂ ਪਾਰਟੀ 'ਚ ਰਵਾਂਗੇ, ਜੇ ਨਹੀਂ ਬਾਹਰ ਹੋ ਜਾਵਾਂਗੇ। ਅਸੀਂ ਕੋਈ ਇਹ ਨਹੀਂ ਸੀ ਕਹਿਣਾ ਏ ਜੇ ਸਾਨੂੰ ਐਮਸੀ ਲੜਾਓਗੇ ਤਾਂ ਪਾਰਟੀ 'ਚ ਰਵਾਂਗੇ, ਨਹੀਂ ਅਸੀਂ ਬਾਹਰ ਹੋ ਜਾਵਾਂਗੇ। ਤੁਸੀਂ ਸਿਸਟਮ ਪਰਿਵਰਤਨ ਕਰਨ ਲਈ ਆਏ ਸੀ ਬਈ। ਜਦੋਂ 2017 'ਚ ਨਹੀਂ ਸਾਨੂੰ ਪਾਰਟੀ ਨੇ ਸੀਟ ਦਿੱਤੀ ਸੀ, ਅਸੀਂ ਫੇਰ ਵੀ ਹਿੱਕ ਠੋਕ ਕੇ ਜਿਹਤੇ ਪਾਰਟੀ ਨੇ ਹੱਥ ਧਰਤਾ ਸੀ ਉਸ ਕੈਂਡੀਡੇਟ ਦਾ ਸਾਥ ਦਿੱਤਾ, ਤਨੋ ਮਨੋ ਧਨੋ ਬਰਾਬਰ ਖੜੇ। ਤਾਂ ਤੁਹਾਡਾ ਵੀ ਫਰਜ਼, ਆਪਣਾ ਸਾਰਿਆਂ ਦਾ ਫਰਜ਼ ਬਣਦਾ। ਪਾਰਟੀ ਸਭ ਤੋਂ ਉੱਤੇ ਹੁੰਦੀ ਹੈ, ਪਾਰਟੀ ਸੁਪਰੀਮ ਹੁੰਦੀ ਹੈ। ਸੋ ਤੁਹਾਡਾ ਵੀ ਫਰਜ਼ ਬਣਦਾ ਜੇ ਕੋਈ ਪਾਰਟੀ ਫੈਸਲਾ ਲਵੇ, ਹਮੇਸ਼ਾ ਆਪਣੀ ਪਾਰਟੀ ਦੇ ਫੈਸਲੇ ਨੂੰ ਮੰਨਿਆ ਕਰੋ, ਜਿੱਦਿਆ ਨਾ ਕਰੋ। ਜਿੱਦ 'ਚ ਹਮੇਸ਼ਾ ਨੁਕਸਾਨ ਹੁੰਦਾ, ਕਰਾ ਕੇ ਬੈਠੇ ਨੇ ਨੁਕਸਾਨ ਕਈ।